ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਮਰਜੀਤ ਸਿੰਘ। ਪ੍ਰੋਗਰਾਮ Ajj De Mudde ਦੇ ਵਿੱਚ ਤੁਹਾਡਾ ਸਵਾਗਤ ਹੈ। Ajj De Mudde ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਸਰਕਾਰ ਵੱਲੋਂ ਸਕੂਲਾਂ ਨੂੰ ਚੰਗੀ ਸਿੱਖਿਆ ਦੇਣ ਦੇ ਲਈ, ਸਕੂਲਾਂ ਦਾ ਚੰਗਾ ਜਿਹੜਾ ਨੁਹਾਰ ਬਦਲਣ ਦੇ ਲਈ ਜਿਹੜਾ ਪੰਜਾਬ ਸਰਕਾਰ ਆ ਲਗਾਤਾਰ ਜਿਹੜੀ ਆ ਉਹ ਕੰਮ ਕਰ ਰਹੀ ਹੈ। ਕਿਉਂਕਿ ਸੱਤਾ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਆਈ ਸੀ ਤਾਂ ਉਸ ਤੋਂ ਪਹਿਲਾਂ ਵੀ ਜਿਹੜਾ ਉਹਨਾਂ ਨੇ ਦਾਅਵਾ ਕੀਤਾ ਤੇ ਵਾਅਦਾ ਕੀਤਾ ਗਿਆ ਸੀ ਕਿ ਅਸੀਂ ਜਦੋਂ ਹੀ ਸੱਤਾ ਦੇ ਵਿੱਚ ਆਵਾਂਗੇ ਤਾਂ ਆਮ ਲੋਕਾਂ ਨੂੰ ਜਿਹੜੀਆਂ ਵੱਡੀਆਂ ਸਹੂਲਤਾਂ ਨੇ ਉਹ ਦਿੱਤੀਆਂ ਜਾਣਗੀਆਂ, ਜਿਹੜੀਆਂ ਵਾਕਈ ਹੀ ਬੇਸਿਕਲ ਜ਼ਰੂਰਤ ਹੈ। ਜੇਕਰ ਗੱਲ ਕੀਤੀ ਜਾਵੇ ਤਾਂ ਹੈਲਥ ਦੀ, ਤਾਂ ਹੈਲਥ ਨੂੰ ਲੈ ਕੇ ਹਸਪਤਾਲਾਂ ਦੇ ਜਿਹੜੇ ਨੁਹਾਰ ਨੇ ਉਹ ਬਦਲੇ ਜਾ ਰਹੇ ਨੇ। ਸਕੂਲ ਦੀ ਗੱਲ ਕੀਤੀ ਜਾਵੇ, ਸਕੂਲ ਫॉर ਐਮੀਨੈਂਸ ਦੀ ਗੱਲ ਕੀਤੀ ਜਾਵੇ ਤਾਂ ਸਕੂਲਾਂ ਦੇ ਜਿਹੜੇ ਨੁਹਾਰ ਨੇ ਉਹ ਵੀ ਬਦਲੇ ਜਾ ਰਹੇ ਨੇ। ਸਕੂਲ ਫॉर ਐਮੀਨੈਂਸ ਦੀ ਗੱਲ ਕੀਤੀ ਜਾ ਰਹੀ ਹੈ, ਰੁਜ਼ਗਾਰ ਦੀ ਗੱਲ ਕੀਤੀ ਜਾ ਰਹੀ ਹੈ। ਅਨੇਕਾਂ ਜਿਹੜੇ ਦਾਅਵੇ ਤੇ ਵਾਅਦੇ ਨੇ ਉਹ ਕੁਝ ਪੂਰੇ ਕੀਤੇ ਜਾ ਰਹੇ ਨੇ ਤੇ ਕੁਝ ਅਜੇ ਅਧੂਰੇ ਨੇ। ਤੇ ਦਾਅਵਾ ਕੀਤਾ ਜਾ ਰਿਹਾ ਕਿ ਜਿਹੜਾ ਸਮਾਂ ਬਚ ਗਿਆ ਤਾਂ ਉਹਦੇ ਵਿੱਚ ਜਿਹੜਾ ਕੁਝ ਵਾਅਦੇ ਤੇ ਦਾਅਵੇ ਨੇ ਉਹ ਪੂਰੇ ਕੀਤੇ ਜਾਣਗੇ। ਤੇ ਅਸੀਂ ਗੱਲ ਤੁਹਾਨੂੰ ਬੀਤੇ ਦਿਨ ਦੀ ਜਿਹੜਾ ਜ਼ਿਕਰ ਕਰਾਂਗੇ, ਜਦੋਂ ਪੰਜਾਬ ਸਰਕਾਰ ਵੱਲੋਂ ਸਕੂਲ ਫॉर ਐਮੀਨੈਂਸ ਜਿਹੜਾ ਕਰਵਾਇਆ ਗਿਆ ਸੀ, ਜਾਣੀ ਕਿ ਬੱਚਿਆਂ ਦੇ ਮਾਤਾ ਪਿਤਾ ਨੂੰ ਬੁਲਾਇਆ ਗਿਆ ਸੀ ਕਿ ਉਸ ਤੋਂ ਬਾਅਦ ਫੀਡਬੈਕ ਜਿਹੜੀ ਹੈ ਲਈ ਗਈ ਸੀ ਵੀ ਸਕੂਲ ਦੇ ਵਿੱਚ ਕਿੱਦਾਂ ਦਾ ਪ੍ਰਬੰਧ ਹੈ, ਕਿ ਆਖਰਕਾਰ ਸਕੂਲ ਜਿਹੜੇ ਨੇ ਸਹੀ ਚੱਲ ਰਹੇ ਨੇ, ਕਿ ਬੱਚਿਆਂ ਨੂੰ ਸਹੀ ਜਿਹੜੀ ਸਿੱਖਿਆ ਮਿਲ ਰਹੀ ਹੈ। ਤਾਂ ਸਾਰੇ ਪੰਜਾਬ ਦੇ ਵਿੱਚ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਤੇ ਖੁਦ ਪੰਜਾਬ ਦੇ ਮੁੱਖ ਮੰਤਰੀ ਵੀ ਜਿਹੜੇ ਨੇ ਉਹ ਸਕੂਲਾਂ ਦੇ ਵਿੱਚ ਗਏ ਤਾਂ ਦੌਰਾ ਕੀਤਾ, ਬੱਚਿਆਂ ਦੇ ਨਾਲ ਗੱਲਬਾਤ ਕੀਤੀ ਕਿ ਆਖਰਕਾਰ ਕਿ ਵਾਕਈ ਜੋ ਆਮ ਆਦਮੀ ਪਾਰਟੀ ਨੇ ਦਾਅਵਾ ਤੇ ਵਾਅਦਾ ਕੀਤਾ ਸੀ ਕਿ ਵਾਕਈ ਉਹ ਸਕੂਲ ਦੇ ਵਿੱਚ ਹੈ, ਬੱਚਿਆਂ ਨੂੰ ਚੰਗੀ ਸਿੱਖਿਆ ਮਿਲ ਰਹੀ ਹੈ, ਬੱਚੇ ਖੁਸ਼ ਨੇ, ਬੱਚਿਆਂ ਦੇ ਮਾਪੇ ਖੁਸ਼ ਨੇ। ਤਾਂ ਜਿਹੜੀ ਫੀਡਬੈਕ ਆ ਉਹ ਸਾਰੇ ਜਿਹੜੇ ਵਿਧਾਇਕਾਂ ਨੇ, ਖੁਦ ਮੁੱਖ ਮੰਤਰੀ ਨੇ ਵੀ ਜਿਹੜਾ ਲਈ ਹੈ। ਤਾਂ ਉਦੋਂ ਜਿਹੜੀ ਹੈ ਇੱਕ ਸੋਸ਼ਲ ਮੀਡੀਆ ਦੇ ਉੱਪਰ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ ਵਿੱਚ ਖਾਸ ਤੌਰ ਤੇ ਪੰਜਾਬ ਦੇ ਸਾਬਕਾ ਮੰਤਰੀ ਤੇ ਮੌਜੂਦਾ ਐਮਐਲਏ Chetan Singh Jauramajra school for eminence programme ਕਰਵਾਇਆ ਗਿਆ, ਉਦਘਾਟਨੀ ਸਮਾਗਮ ਸੀ। ਬੱਚਿਆਂ ਦੇ ਮਾਤਾ ਤੇ ਪਿਤਾ ਤੇ ਬੱਚੇ ਖੁਦ ਉੱਥੇ ਪਹੁੰਚੇ। ਸਮਾਣਾ ਹਲਕੇ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਸੀ, ਕਿਉਂਕਿ ਚੇਤਨ ਸਿੰਘ ਜੋੜੇਮਾਜਰਾ ਜਿਹੜੇ ਨੇ ਸਮਾਣਾ ਤੋਂ ਵਿਧਾਇਕ ਨੇ, ਤਾਂ ਉਸ ਜਗ੍ਹਾ ਸਰਕਾਰੀ ਸਕੂਲ ਦੇ ਵਿੱਚ ਸਮਾਗਮ ਰੱਖਿਆ ਗਿਆ। ਸਮਾਗਮ ਦੇ ਵਿੱਚ ਸਾਹਿਬ ਜਾਣੀ ਕਿ ਐਮਐਲਏ ਚੇਤਨ ਸਿੰਘ ਜੋੜੇਮਾਜਰਾ ਖੁਦ ਆਪ ਦੇਰੀ ਤੇ ਪਹੁੰਚੇ, ਕਿਉਂਕਿ ਬੱਚਿਆਂ ਦੇ ਮਾਤਾ ਪਿਤਾ ਤੇ ਬੱਚੇ ਵੀ ਜਿਹੜੇ ਖੁਦ ਨੇ ਉਡੀਕ ਕਰ ਰਹੇ ਸਨ। ਤਾਂ ਜਦੋਂ ਹੀ ਮੰਤਰੀ ਸਾਹਿਬਾਨ, ਜਾਣੀ ਕਿ ਸਾਬਕਾ ਮੰਤਰੀ ਸਾਹਿਬਾਨ ਤੇ ਐਮਐਲਏ ਜਦੋਂ ਸੀਟ ਦੇ ਉੱਪਰ ਬੈਠੇ ਤਾਂ ਉਹਨਾਂ ਨੇ ਦੇਖਿਆ ਕਿ ਆਲੇ ਦੁਆਲੇ ਦੀਆਂ ਜਿਹੜੀਆਂ ਕੁਰਸੀਆਂ ਨੇ ਉਹ ਖਾਲੀਆਂ ਪਈਆਂ ਨੇ, ਬੱਚੇ ਜਿਹੜੇ ਨੇ ਉਹ ਘੱਟ ਨਜ਼ਰ ਆ ਰਹੇ ਨੇ, ਕਿਉਂਕਿ ਸਮਾਂ ਬਹੁਤ ਹੋ ਗਿਆ ਸੀ, ਗਰਮੀ ਬੜੀ ਸੀ।
ਤਾਂ ਜਦੋਂ ਸਟੇਜ ਦੇ ਉੱਪਰ ਜਿਹੜੇ ਸਟੇਜ ਸੰਚਾਲਕ ਸਨ, ਤਾਂ ਉਹਨਾਂ ਨੇ ਐਮਐਲਏ ਚੇਤਨ ਸਿੰਘ ਜੋੜੇਮਾਜਰਾ ਨੂੰ ਕਿਹਾ ਕਿ ਹੁਣ ਜਿਹੜਾ ਉਹ ਸੰਬੋਧਨ ਕਰਨਗੇ, ਬੱਚਿਆਂ ਦੇ ਨਾਲ ਗੱਲਬਾਤ ਕਰਨਗੇ, ਮਾਪਿਆਂ ਦੇ ਨਾਲ ਗੱਲਬਾਤ ਕਰਨਗੇ। ਤਾਂ ਉਸ ਸਮੇਂ ਸਟੇਜ ਤੋਂ ਆਉਂਦੇ ਆਉਂਦੇ ਹੀ ਜਿਹੜਾ ਇਸ ਤਰ੍ਹਾਂ ਭੜਕ ਗਏ ਚੇਤਨ ਸਿੰਘ ਜੋੜੇਮਾਜਰਾ। ਤਾਂ ਉੱਥੇ ਟੀਚਰਾਂ ਦੀ ਜਿਹੜੀ ਹੈ ਉਹ ਬੇਇੱਜ਼ਤੀ ਮਹਿਸੂਸ ਹੋਈ, ਜਾਣੀ ਕਿ ਆਪਾਂ ਕਹਿ ਸਕਦੇ ਹਾਂ ਵੀ ਟੀਚਰਾਂ ਨੂੰ ਇਸ ਤਰ੍ਹਾਂ ਲੱਗਿਆ ਕਿ ਜਲੀਲ ਕੀਤਾ ਗਿਆ, ਸ਼ਬਦਾਵਲੀ ਇਸ ਤਰ੍ਹਾਂ ਦੀ ਵਰਤੀ ਗਈ। ਇਸ ਤੱਕ ਕਹਿ ਦਿੱਤਾ ਚੇਤਨ ਸਿੰਘ ਜੋੜੇਮਾਜਰਾ ਐਮਐਲਏ ਸਾਹਿਬਾਨ ਨੇ ਕਿ ਤੁਸੀਂ ਕੀ ਬੱਚਿਆਂ ਨੂੰ ਪੜ੍ਹਾਉਂਦੇ ਹੋਵੋਗੇ ਜੇਕਰ ਤੁਹਾਡੇ ਬੱਚੇ ਕਹਿਣ ਦੇ ਵਿੱਚ ਨਹੀਂ ਹਨ? ਕਿਉਂਕਿ ਉੱਥੇ ਜਦੋਂ ਦੇਖਿਆ ਤਾਂ ਖੁਦ ਵਿਧਾਇਕ ਸਾਹਿਬ ਲੇਟ ਪਹੁੰਚੇ, ਤਾਂ ਕੁਰਸੀਆਂ ਵੀ ਖਾਲੀ, ਤਾਂ ਕਿਤੇ ਨਾ ਕਿਤੇ ਉਹ ਭੜਕ ਗਏ ਵੀ ਮੈਨੂੰ ਸੁਣਨ ਵਾਲਾ ਕੌਣ ਹੈ। ਤਾਂ ਉਹਨਾਂ ਨੇ ਇਹ ਗੱਲ ਤੱਕ ਕਹਿ ਦਿੱਤੀ ਕਿ ਕਿ ਤੁਹਾਡੀ ਸ਼ਿਕਾਇਤ ਮੈਂ ਜਿਹੜੀ ਆ ਉਹ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਦੇ ਕੋਲ ਲਗਾਵਾਂਗਾ। ਤਾਂ ਚਲੋ, ਸ਼ਿਕਾਇਤ ਤਾਂ ਮੁੱਖ ਮੰਤਰੀ ਤੇ ਸਿੱਖਿਆ ਮੰਤਰੀ ਤੋਂ ਕੀ ਲੱਗਣੀ ਸੀ। ਤਾਂ ਉਸ ਤੋਂ ਬਾਅਦ ਸਿੱਖਿਆ ਮੰਤਰੀ ਨੂੰ ਆਪ ਜਿਹੜਾ ਉਸਦੀ ਸਫਾਈ ਜਿਹੜੀ ਆ ਉਹ ਦੇਣੀ ਪੈ ਗਈ।
ਜੋ ਸਮਾਣਾ ਦੇ ਵਿੱਚ ਸਾਡੇ ਮਾਨਯੋਗ ਸਾਥੀ, ਵਿਧਾਇਕ ਸਾਥੀ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਨੇ, ਮੈਂ ਬਤੌਰ ਐਜੂਕੇਸ਼ਨ ਮਿਨਿਸਟਰ ਉਹਨਾਂ ਦੇ ਬਿਆਨ ਦੀ, ਉਹਨਾਂ ਦੀ ਸਟੇਟਮੈਂਟ ਦੀ ਨਿਖੇਧੀ ਕਰਦਾ। ਸਾਡੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਅਧਿਆਪਕਾਂ ਦਾ ਬਹੁਤ ਸਨਮਾਨ ਕਰਦੇ ਆ। ਉਹ ਹਰ ਮੰਚ ਤੋਂ ਇਹ ਗੱਲ ਕਹਿੰਦੇ ਆ ਕਿ ਮੈਂ ਖੁਦ ਇੱਕ ਅਧਿਆਪਕ ਦਾ ਬੇਟਾ ਹਾਂ। ਮੈਂ ਹਰ ਜਗ੍ਹਾ, ਮੈਂ ਹੁਣ ਤੱਕ ਲਗਭਗ ਹਜ਼ਾਰ ਤੋਂ ਵੱਧ ਸਕੂਲਾਂ 'ਚ ਜਾ ਚੁੱਕਿਆ, ਹਰ ਜਗ੍ਹਾ ਟੀਚਰਸ ਨੂੰ ਜਾ ਕੇ, ਤੇ ਇਹ ਇਹ ਮੈਂ ਆਪਣੀ ਇੱਕ ਪ੍ਰਾਪਤੀ ਸਮਝਦਾ ਕਿ ਹੁਣ ਟੀਚਰਸ ਖੁਦ ਇਨਵਾਈਟ ਕਰਦੇ ਕਿ ਸਾਡੇ ਸਕੂਲ 'ਚ ਆਓ, ਇੱਕ ਰਿਸ਼ਤਾ ਬਣਾਇਆ। ਸਾਡੇ ਲਈ ਟੀਚਰਸ ਬਹੁਤ ਮਹਾਨ ਨੇ। ਮੈਂ ਤਾਂ ਹਰ ਮੰਚ ਤੋਂ ਕਹਿੰਦਾ ਕਿ ਸਾਡੇ ਟੀਚਰਸ ਦੀ, ਪਹਿਲਾਂ ਇਸ ਮਹਿਕਮੇ ਨੂੰ ਸਿਰਫ ਨੈਗੇਟਿਵ ਧਰਨੇ ਵਾਲਾ ਮਹਿਕਮਾ ਬਣਾਇਆ ਸੀ। ਕੋਈ ਕਿਤੇ ਕੋਈ ਟੀਚਰ ਗਲਤੀ ਕਰਦਾ ਸੀ, ਉਹਦੀ ਖਬਰ ਤਾਂ ਝੱਟ ਵਾਇਰਲ ਹੋ ਜਾਂਦੀ ਸੀ, ਪਰ ਸਾਡੇ ਇੰਨੇ ਟੀਚਰਸ ਮਹਾਨ ਨੇ, ਉਹ ਜਦੋਂ ਸਰਕਾਰਾਂ ਨਹੀਂ ਸਪੋਰਟ ਕਰਦੀਆਂ ਸੀ ਉਦੋਂ ਵੀ ਉਹਨੇ ਇਹ ਸਕੂਲ ਸਾਂਭੇ, ਲੋਕਾਂ ਤੋਂ ਚੰਦਾ ਲੈ ਲੈ ਕੇ ਆਪਣੀ ਮੈਰਿਜ ਐਨੀਵਰਸਰੀਆਂ ਤੇ, ਆਪਣੇ ਜਨਮ ਦਿਨ ਤੇ ਉਹਨੇ ਸਕੂਲ ਠੀਕ ਕੀਤੇ। ਅਗਰ ਕਿਸੇ ਬੱਚੇ ਨੂੰ ਪਿੱਛੋਂ ਕਿਤਾਬ ਨਹੀਂ ਆਂਦੀ, ਕੋਲੋਂ ਲੈ ਕੇ ਕਿਤਾਬ ਦਿੰਦੇ ਸੀ। ਸਾਡੇ ਅਧਿਆਪਕ ਬਹੁਤ ਮਹਾਨ ਨੇ। ਮੈਂ ਉਸ ਸਟੇਟਮੈਂਟ ਦੀ ਕੜੀ ਨਿੰਦਾ ਕਰਦਾ ਤੇ ਹਰ ਇੱਕ ਅਧਿਆਪਕ ਸਾਡੇ ਲਈ ਉਹਨਾਂ ਦਾ ਸਨਮਾਨ, ਉਹਨਾਂ ਦੀ ਇੱਜ਼ਤ ਸਭ ਤੋਂ ਉੱਤੇ ਹੈ।
ਉਹ ਜਿਹੜਾ ਦ੍ਰਿਸ਼ ਦਿਖਾ ਦਈਏ, ਉਹ ਵੀਡੀਓ ਦਿਖਾ ਦਈਏ, ਜਦੋਂ ਚੇਤਨ ਸਿੰਘ ਜੋੜੇਮਾਜਰਾ ਸਕੂਲ ਦੇ ਵਿੱਚ ਪਹੁੰਚਦੇ ਨੇ, ਬੈਠਦੇ ਨੇ, ਗੱਲਬਾਤ ਹੁੰਦੀ ਹੈ, ਤਾਂ ਸਟੇਜ ਜਿਹੜੇ ਸੰਚਾਲਕ ਹੁੰਦੇ ਨੇ, ਅਧਿਆਪਕ ਸਾਹਿਬਾਨ, ਤਾਂ ਉਹ ਐਮਐਲਏ ਸਾਹਿਬਾਨ ਨੂੰ ਬੁਲਾਉਂਦੇ ਨੇ, ਤਾਂ ਐਮਐਲਏ ਸਾਹਿਬਾਨ ਜਿਹੜੇ ਨੇ ਇਸ ਤਰ੍ਹਾਂ ਭੜਕ ਜਾਂਦੇ ਨੇ। ਤਾਂ ਉਹ ਦ੍ਰਿਸ਼ ਕੀ ਹੈ, ਉਹ ਥੋੜਾ ਦਰਸ਼ਕਾਂ ਨੂੰ ਸਾਂਝਾ ਕਰਦੇ ਹੈ।
ਕਿੰਨੇ ਬੱਚੇ ਗੈਰ ਹਾਜ਼ਰ ਆ, ਕਿੰਨੇ ਟੀਚਰ ਇੱਥੇ ਨਹੀਂ ਬੈਠੇ, ਇਹ ਦੱਸੋ ਪਹਿਲਾਂ। ਟੀਚਰ ਕਿੰਨੇ ਅੰਦਰ ਆ? ਇਹ ਕੌਣ ਨੇ ਜਿਹੜੇ ਇੱਥੇ ਖਲੋਤੇ ਆ?
ਬੈਠੋ, ਬਿਲਕੁਲ ਆਵਾਜ਼ ਨਾ ਆਵੇ।
ਸਾਰੇ ਜਿੰਨੇ ਟੀਚਰ ਨੇ, ਸਾਰੇ ਕਿਉਂ ਐਬਸੈਂਟ ਆ, ਮੈਨੂੰ ਦੱਸੋ ਸਾਰੀ ਗੱਲ ਹੈ। ਇਹ ਕੋਈ ਪਲਾਨ ਕੀਤਾ ਹੋਇਆ ਪ੍ਰੋਗਰਾਮ ਹੈ ਤੁਹਾਡਾ? ਬਿਲਕੁਲ ਫੇਲ ਪ੍ਰੋਗਰਾਮ ਹੈ ਤੁਹਾਡਾ ਬਿਲਕੁਲ।
ਤੁਸੀਂ ਆ ਇੱਥੇ ਲਾਈਨ
ਔਰ ਪੇਰੈਂਟਸ ਨੂੰ ਮੈਸੇਜ ਨਹੀਂ ਹੈ।
ਲਾਈਨ 'ਚ।
ਤੁਸੀਂ ਗੱਲਾਂ ਕਰਦੇ ਹੋ ਵੱਡੀਆਂ ਵੱਡੀਆਂ, ਤੁਹਾਡਾ ਕੋਈ ਪਕੜ ਨਹੀਂ ਹੈ ਬੱਚਿਆਂ ਦੇ, ਕਿਵੇਂ ਬੱਚਿਆਂ ਦੇ ਪਕੜ ਨਹੀਂ
ਬੈਠ ਕੇ ਨਾ ਅੱਗੇ ਕਰ ਲਓ।
ਹੈ ਕੋਈ ਪਕੜ? ਬੱਚੇ ਐ ਫਿਰਦੇ ਨੇ ਜਿਵੇਂ ਕੁੱਲਾ ਰਾਮ ਦੀ ਸਰਾਂ 'ਚ ਤੁਰੇ ਫਿਰਦੇ ਹੁੰਦੇ ਨੇ।
ਬੈਠੋ, ਬੈਠੋ, ਬੈਠੋ।
ਕੋਈ ਬੱਚਾ ਤੁਹਾਡਾ ਕਹਿਣਾ ਨਹੀਂ ਮੰਨਦਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਹੈਗਾ ਤਾਂ ਕੋਈ ਇੱਥੇ ਕੌਣ ਖੜਿਆ ਹੈ ਜਿਹੜੇ ਇੱਧਰ ਖੜੇ? ਤੁਸੀਂ ਕੌਣ ਹੋ ਬਈ? ਕੋਈ ਹੈ ਮਾੜਾ ਮੋਟਾ ਦਿਮਾਗ ਕੰਮ ਕਰਦਾ? ਇੱਥੇ ਕੀ ਕਰਦੇ ਹੋ ਤੁਸੀਂ ਇੱਥੇ? ਸਾਰੇ ਇੱਧਰ ਆਓ ਜਿਹੜੇ ਜਿਹੜੇ ਵੀ ਹੈਗੇ ਆ ਸਾਰੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਉਹ ਵੀ ਸੁਣਿਆ ਜਿਹੜਾ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਉਸ ਲਿਹਾਜ਼ੇ ਦੇ ਨਾਲ ਜਿਹੜਾ ਭੜਕੇ, ਤਾਂ ਜਦੋਂ ਉਹਨਾਂ ਨੇ ਦੇਖਿਆ ਕਿ ਹਾਲਾਤ ਇਸ ਤਰ੍ਹਾਂ ਦੇ ਨੇ ਵੀ ਕਿਉਂ ਜਿਹੜਾ ਟੀਚਰਾਂ ਦੇ ਨਾਲ ਭੜਕੇ, ਕਿਉਂਕਿ ਲਗਾਤਾਰ ਜੇਕਰ ਗੱਲ ਕੀਤੀ ਜਾਵੇ ਤਾਂ ਸਟੇਜ ਦੇ ਉੱਪਰ ਇਹ ਇੰਨੀ ਤੱਕ ਗੱਲ ਕਹਿ ਦਿੱਤੀ ਕਿ ਤੁਸੀਂ ਬੱਚਿਆਂ ਨੂੰ ਕੀ ਪੜ੍ਹਾਉਂਦੇ ਹੋਵੋਗੇ, ਬੱਚੇ ਤੁਹਾਡੇ ਕਹਿਣੇ ਤੋਂ ਬਾਹਰ ਨੇ, ਪੰਜਾਬ ਸਰਕਾਰ ਸਕੂਲ ਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰ ਰਹੀ ਹੈ ਪਰ ਤੁਸੀਂ ਸੁਧਰ ਨਹੀਂ ਰਹੇ, ਤੁਹਾਡੀ ਜਿਹੜੀ ਕਲਾਸ ਹੈ, ਤੁਹਾਡਾ ਜਿਹੜਾ ਵੇਰਵਾ ਉਹ ਸਿੱਖਿਆ ਮੰਤਰੀ ਤੇ ਮੁੱਖ ਮੰਤਰੀ ਤੱਕ ਪਹੁੰਚਾਇਆ ਜਾਵੇਗਾ, ਮੈਂ ਅੱਜ ਹੀ ਜਿਹੜਾ ਲਿਖ ਕੇ ਦਿੰਨਾ। ਅਜਿਹੀਆਂ ਗੱਲਾਂ ਜਿਹੜੀਆਂ ਸਾਂਝੀਆਂ ਕੀਤੀਆਂ ਤਾਂ ਜਿਹੜਾ ਲੋਕਾਂ ਦੇ ਵਿੱਚ, ਟੀਚਰਾਂ ਦੇ ਵਿੱਚ ਜਿਹੜਾ ਇੱਕ ਵੱਡਾ ਜਿਹੜਾ ਗੰਦਾ ਮੈਸੇਜ ਆ ਗਿਆ, ਕਿਉਂਕਿ ਟੀਚਰ ਜਿਹੜੇ ਨੇ ਉਹ ਖਾਸ ਤੌਰ ਤੇ ਬੱਚਿਆਂ ਨੂੰ ਪੜ੍ਹਾਉਂਦੇ ਨੇ, ਬੱਚਿਆਂ ਦਾ ਭਵਿੱਖ ਬਣਾਉਂਦੇ ਨੇ, ਤਾਂ ਭਰੀ ਜਨਤਾ ਦੇ ਵਿੱਚ ਟੀਚਰਾਂ ਦੇ ਨਾਲ, ਅਧਿਆਪਕਾਂ ਦੇ ਨਾਲ ਇੱਦਾਂ ਦਾ ਜਿਹੜਾ ਵਿਵਹਾਰ ਆ ਉਹ ਕੀਤਾ ਗਿਆ। ਤਾਂ ਹੁਣ ਟੀਚਰਾਂ ਨੇ ਜਿਹੜਾ ਖਾਸ ਤੌਰ ਤੇ ਅਧਿਆਪਕਾਂ ਨੇ ਇੱਕ ਵੱਡਾ ਜਿਹੜਾ ਸੰਘਰਸ਼ ਉਲੀਕਣ ਦੀ ਜਿਹੜੀ ਤਿਆਰੀ ਆ ਉਹ ਕੀਤੀ ਹੈ। ਸੋ ਅਸੀਂ ਖਾਸ ਤੌਰ ਤੇ ਜਿਹੜੇ ਮੇਰੇ ਸਹਿਯੋਗੀ ਨੇ ਗੁਰਮੁਖ ਸਿੰਘ ਰੁਪਾਣਾ ਜੀ, ਤਾਂ ਉਹਨਾਂ ਨੇ ਅਧਿਆਪਕ ਫਰੰਟ ਦੇ ਜਿਹੜੇ ਆਗੂ ਸਾਹਿਬਾਨ ਨੇ ਤਾਂ ਉਹਨਾਂ ਦੇ ਨਾਲ ਜਿਹੜੀ ਗੱਲਬਾਤ ਕੀਤੀ ਹੈ, ਤਾਂ ਉਹਨਾਂ ਨੇ ਵੀ ਜਿਹੜਾ ਕੁਝ ਇਸ ਲਿਹਾਜ਼ੇ ਦੇ ਵਿੱਚ ਕਿਹਾ ਵੀ ਅਗਲਾ ਪ੍ਰੋਗਰਾਮ ਕੀ ਹੋਵੇਗਾ, ਕੀ ਉਲੀਕਣਾ, ਫੋਨ ਦੇ ਜ਼ਰੀਏ ਗੱਲਬਾਤ ਕੀਤੀ ਹੈ, ਕੀ ਕੁਝ ਕਿਹਾ ਉਹ ਵੀ ਦਰਸ਼ਕਾਂ ਨੂੰ ਸੁਣਾ ਦਿੰਦੇ ਹਾਂ।
ਸੋ ਬੇਸ਼ੱਕ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਨੇ ਇਸ ਮਾਮਲੇ ਨੂੰ ਲੈ ਕੇ ਬਿਲਕੁਲ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਟੀਚਰ ਵਰਗ ਹੈ ਜਿਹੜਾ ਉਹ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ। ਸੋ ਇਸ ਸੰਬੰਧੀ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਜੁੜ ਚੁੱਕੇ ਨੇ ਗਗਨ ਰਾਣੂ, ਜੋ ਟੀਚਰ ਯੂਨੀਅਨ ਦੇ ਆਗੂ ਨੇ। ਰਾਣੂ ਜੀ, ਤੁਹਾਡਾ Chardikla Time TV ਤੇ ਸਵਾਗਤ ਹੈ।
ਧੰਨਵਾਦ ਸਰ।
ਗਗਨ ਜੀ, ਇੱਕ ਇਹ ਦੱਸੋ ਸਭ ਤੋਂ ਪਹਿਲਾਂ ਕਿ ਤੁਹਾਡਾ ਹੁਣ ਜਿਹੜਾ ਸਾਬਕਾ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਨਾਲ ਜਿਹੜਾ ਮਸਲਾ ਹੈ, ਅਸਲ ਹੈ ਕੀ ਹੈ? ਥੋੜਾ ਦਰਸ਼ਕਾਂ ਨੂੰ ਆਪਾਂ ਜੇ ਵਿਸਥਾਰ ਨਾਲ ਦੱਸੀਏ ਤਾਂ ਹੈ ਕੀ ਹੈ ਉਹ?
ਅਸਲ ਦੇ ਵਿੱਚ ਦੇਖੋ ਜੀ, ਇਹ ਜਿਹੜਾ ਮਸਲਾ ਮਸਲੇ ਦਾ ਇੱਕ ਛੋਟਾ ਜਿਹਾ ਰੂਪ ਆ, ਕਿਉਂਕਿ ਸਾਡਾ ਜਿਹੜਾ ਵੱਡਾ ਮਸਲਾ ਇਹ ਸੀਗਾ ਕਿ ਜੋ ਪੰਜਾਬ ਸਰਕਾਰ ਵੱਲੋਂ ਸਰਕਾਰੀ ਸਕੂਲਾਂ ਦੇ ਵਿੱਚ ਇੱਕ ਤਰ੍ਹਾਂ ਦਾ ਸਿਆਸੀਕਰਨ ਕੀਤਾ ਜਾ ਰਿਹਾ, ਅਸੀਂ ਉਹਦੇ ਵਿਰੁੱਧ ਦੇ ਵਿਰੋਧ ਦੇ ਵਿੱਚ ਮਤਲਬ ਪਹਿਲਾਂ ਵੀ ਬਹੁਤ ਆਵਾਜ਼ ਉਠਾਈ ਆ ਕਿ ਸਰਕਾਰੀ ਸਕੂਲਾਂ ਨੂੰ ਤੁਸੀਂ ਸਹੂਲਤਾਂ ਦੇਣੀਆਂ ਨੇ, ਬਹੁਤ ਵਧੀਆ ਗੱਲ ਆ, ਪਰ ਇਹਨੂੰ ਸਿਆਸੀ ਲੈਵਲ ਦੇ ਉੱਤੇ ਨਹੀਂ ਲੈ ਕੇ ਜਾਣਾ ਚਾਹੀਦਾ।
ਜੀ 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 ਜੀ
ਉਸੇ ਲੜੀ ਦੇ ਵਿੱਚ ਫਿਰ ਇਹ ਜੋ ਆਪਾਂ ਨੂੰ ਪਤਾ ਕਿ ਸਮਾਣਾ ਸਕੂਲ ਦੇ ਵਿੱਚ ਸਾਬਕਾ ਮੰਤਰੀ ਰਹੇ ਨੇ ਤੇ ਹੁਣ ਐਮ ਐਲ ਏ ਨੇ ਚੇਤਨ ਸਿੰਘ ਜੋੜਾਮਾਜਰਾ ਜੀ।
ਜੀ
ਇੱਕ ਤਾਂ ਦੇਖੋ, ਜਿੰਨੀ ਸਾਨੂੰ ਗਰਾਊਂਡ ਤੋਂ ਰਿਪੋਰਟ ਪ੍ਰਾਪਤ ਹੋਈ ਹੈ ਕਿ ਇਹ ਆਪ ਵੀ ਉਸ ਦਿਨ ਕਾਫੀ ਲੇਟ ਸੀਗੇ ਤੇ ਇਹਨਾਂ ਦਾ ਜਿਸ ਤਰ੍ਹਾਂ ਦਾ ਪੱਖ ਇਹਨਾਂ ਨੇ ਰੱਖਿਆ, ਮਤਲਬ ਇੱਕ ਤਰ੍ਹਾਂ ਨਾਲ ਮਤਲਬ ਉੱਥੇ ਹਾਜ਼ਰ ਅਧਿਆਪਕਾਂ ਦਾ ਇਹਨਾਂ ਨੇ ਮਾਨ ਸਨਮਾਨ ਨੂੰ ਠੇਸ ਪਹੁੰਚਾਈ ਆ।
ਜੀ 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 ਜੀ
ਤੇ ਅਸੀਂ ਇਹਦੇ ਸੰਬੰਧ ਦੇ ਵਿੱਚ ਕੱਲ੍ਹ ਤਿੰਨ ਦਿਨ ਦਾ ਅਲਟੀਮੇਟਮ ਦਿੱਤਾ ਸੀਗਾ, ਜਿਹਦਾ ਅਸੀਂ ਕੱਲ੍ਹ ਨੂੰ ਗਿਆਰਾਂ ਤਰੀਕ ਨੂੰ ਬਾਅਦ ਦੁਪਹਿਰ ਦੇ ਵਿੱਚ ਇੱਥੇ ਪਟਿਆਲਾ ਤੇ ਹੋਰ ਜ਼ਿਲ੍ਹਾ ਲੈਵਲਾਂ ਦੇ ਉੱਤੇ ਵੀ ਆ।
ਜੀ। ਕੀ ਇਹ ਜਿਹੜੇ ਤੁਹਾਡਾ ਵਿਰੋਧ ਹੈ ਪੂਰੇ ਪੰਜਾਬ 'ਚ ਹੋਏਗਾ?
ਹਾਂਜੀ ਹਾਂ, ਖਾਸ ਕਰਕੇ ਦੇਖੋ ਅਸੀਂ ਪਟਿਆਲੇ ਨਾਲ ਰਿਲੇਟ ਕਰਦੇ ਹਾਂ ਤੇ ਇਹ ਮਸਲਾ ਵੀ ਪਟਿਆਲੇ ਦੇ, ਤਾਂ ਇਸ ਕਰਕੇ ਕੇਂਦਰਿਤ ਦਾ ਪਟਿਆਲਾ ਹੀ ਹੋਊਗਾ, ਪਰ ਅਸੀਂ ਇਹਨੂੰ ਕੋਸ਼ਿਸ਼ ਕਰਾਂਗੇ ਵੀ ਪੂਰੇ ਪੰਜਾਬ ਲੈਵਲ ਦੇ ਉੱਤੇ ਇਹਦੀਆਂ ਅਰਥੀਆਂ ਫੂਕੀਆਂ ਜਾਣ।
ਜੀ ਗਗਨ ਜੀ, ਕੱਲ੍ਹ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਨਿਖੇਧੀ ਕੀਤੀ ਇਸ ਔਰ ਇਹ ਵੀ ਕਿਹਾ ਕਿ ਟੀਚਰ ਵਰਗ ਸਾਡਾ ਸਤਿਕਾਰਯੋਗ ਆ, ਅਸੀਂ ਉਹਦਾ ਬਹੁਤ ਸਤਿਕਾਰ ਕਰਦੇ ਹਾਂ। ਕੀ ਉਸ ਤੋਂ ਟੀਚਰ ਵਰਗ ਸੰਤੁਸ਼ਟ ਨਹੀਂ ਹੋਇਆ?
ਨਹੀਂ, ਦੇਖੋ ਇਹਦੇ ਵਿੱਚ ਅਸਲ ਦੇ ਵਿੱਚ ਮਾਮਲਾ ਜਿਨ੍ਹਾਂ ਦਾ ਹੈ, ਅਸੀਂ ਚਾਹੁੰਦੇ ਹਾਂ ਵੀ ਮਾਫੀ ਉਹਨਾਂ ਵੱਲੋਂ ਮੰਗੀ ਜਾਵੇ।
ਜੀ।
ਹਾਲਾਂਕਿ ਸਿੱਖਿਆ ਮੰਤਰੀ ਦਾ ਇਹਦੇ ਉੱਤੇ ਬਿਆਨ ਦੇਣਾ, ਚਲੋ ਉਹ ਇਹਦੀ ਸੰਵੇਦਨਸ਼ੀਲਤਾ ਨੂੰ ਸਮਝਦੇ ਹੋਏ ਉਹਨਾਂ ਨੇ ਬਿਆਨ ਦਿੱਤਾ ਹੈ, ਪਰ ਅਸੀਂ ਚਾਹੁੰਦੇ ਹਾਂ ਕਿ ਜਿਨ੍ਹਾਂ ਨੇ ਗਲਤੀ ਕੀਤੀ ਹੈ ਉਹਨਾਂ ਵੱਲੋਂ ਮਾਫੀ ਮੰਗੀ ਜਾਵੇ, ਕਿਉਂਕਿ ਜੋ ਇਹ ਜਿਨ੍ਹਾਂ ਵੱਲੋਂ ਗਲਤੀ ਕੀਤੀ ਹੈ ਤੇ ਮਾਫੀ ਮੰਗੀ ਜਾਂਦੀ ਹੈ, ਅੱਗੇ ਨੂੰ ਕੋਈ ਕੱਲ੍ਹ ਨੂੰ ਇਨ ਫਿਊਚਰ ਦੇ ਵਿੱਚ ਕੋਈ ਇਸ ਵਾਰ ਟੀਚਰ ਵਰਗ ਬਾਰੇ ਬੋਲਣ ਤੋਂ ਪਹਿਲਾਂ ਗੁਰੇਜ਼ ਕਰੇਗਾ ਜੀ।
ਜੀ। ਜੀ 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 ਗਗਨ ਜੀ, ਜਿਵੇਂ ਹੁਣ ਇਸ ਮਸਲੇ ਨੂੰ ਦੋ ਦਿਨ ਹੋ ਚੁੱਕੇ ਨੇ, ਕੀ ਜਦੋਂ ਤੁਹਾਡਾ ਜਿਹੜਾ ਸੰਘਰਸ਼ ਵੀ ਤੁਸੀਂ ਐਲਾਨ ਕਰ ਦਿੱਤਾ ਸੀ ਦੋ ਦਿਨ ਪਹਿਲਾਂ, ਕਿ ਹੁਣ ਤੱਕ ਤੁਹਾਡੇ ਕਿਸੇ ਆਗੂ ਦੀ ਕੋਈ ਗੱਲਬਾਤ ਹੋਈ ਹੈ ਚੇਤਨ ਸਿੰਘ ਜੋੜਾਮਾਜਰਾ ਨਾਲ, ਜਾਂ ਤੁਸੀਂ ਫੋਨ ਕੀਤਾ ਜਾਂ ਉਹਨਾਂ ਦਾ ਫੋਨ ਕਾਲ ਆਈ ਹੋਵੇ, ਜਾਂ ਉਹਦਾ ਕਿਸੇ ਦੇ ਸਾਥੀ ਦਾ ਜਾਂ ਨਿੱਜੀ ਦਾ ਜਾਂ ਪਾਰਟੀ ਲੈਵਲ 'ਤੇ, ਸਰਕਾਰ ਲੈਵਲ 'ਤੇ ਜਾਂ ਕੋਈ ਅਧਿਕਾਰੀ ਦਾ ਆਇਆ ਹੋਵੇ ਵੀ ਰਹਿਣ ਦਿਓ, ਆਪਾਂ ਤੁਹਾਡੀ ਬੈਠ ਕੇ ਮੀਟਿੰਗ ਕਰਵਾ ਦਿੰਦੇ ਹਾਂ?
ਨਹੀਂ, ਦੇਖੋ ਇਹਦੇ ਵਿੱਚ ਮੀਟਿੰਗ ਵਾਲੀ ਕੋਈ ਗੱਲ ਨਹੀਂ ਸੀਗੀ।
ਜੀ
ਹਾਲਾਂਕਿ ਚੇਤਨ ਸਿੰਘ ਜੋੜਾਮਾਜਰਾ ਉਹਨਾਂ ਦਾ ਕੋਈ ਪਰਸਨਲ ਉਹਨਾਂ ਨੇ ਕਿਸੇ ਟੀਵੀ ਨੂੰ ਇੰਟਰਵਿਊ ਦਿੱਤਾ, ਉਹਦੇ ਵਿੱਚ ਆਪਦਾ ਪੱਖ ਵੀ ਰੱਖਿਆ ਹੋ ਸਕ ਸ਼ਾਇਦ ਰੱਖਿਆ ਹੈ, ਔਰ ਸਿੱਖਿਆ ਮੰਤਰੀ ਉਹਨਾਂ ਨੇ ਵੀ ਆਪਦਾ ਇੱਕ ਬਿਆਨ ਦਿੱਤਾ, ਪਰ ਸਾਨੂੰ ਇਹ ਚਾਹੀਦਾ ਵੀ ਜਿਸ ਤਰ੍ਹਾਂ ਉਹਨਾਂ ਨੇ ਪਬਲਿਕ ਦੇ ਵਿੱਚ ਬੋਲਿਆ ਹੈ ਤਾਂ ਮਾਫੀ ਵੀ ਪਬਲਿਕ ਹੀ ਮੰਗਣੀ ਚਾਹੀਦੀ ਹੈ ਜੀ।
ਜੀ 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 ਮਤਲਬ ਉਹਨਾਂ ਦੀ ਮਾਫੀ ਉਹ ਪਬਲਿਕਲੀ ਹੋਵੇ।
ਹਾਂਜੀ ਹਾਂ, ਬਿਨਾਂ ਅਸੀਂ ਅਸੀਂ ਉਹਨਾਂ ਨੂੰ ਇਹ ਵੀ ਕੋਈ ਟਾਰਗੇਟ ਨਹੀਂ ਕਰ ਰਹੇ ਵੀ ਸਪੈਸ਼ਲ ਮਤਲਬ ਕਿਸੇ ਪਾਰਟਿਕੂਲਰ ਇਨਸਾਨ ਤੋਂ ਜਾਂ ਕਿਸੇ ਟੀਚਰ ਤੋਂ ਮਾਫੀ ਮੰਗੀ ਜਾਵੇ, ਕਿਉਂਕਿ ਜਨਰਲ ਗੱਲ ਕੀਤੀ ਹੈ ਤਾਂ ਜਨਰਲੀ ਉਹਨਾਂ ਦੀ ਮਾਫੀ ਹੋਣੀ ਚਾਹੀਦੀ ਹੈ ਜੀ।
ਜੀ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਜਿਹੜੇ ਅਧਿਆਪਕ ਨੇ, ਅਧਿਆਪਕਾਂ ਦੇ ਜਿਹੜੇ ਆਗੂ ਸਾਹਿਬਾਨ ਨੇ, ਜਿਹਦੇ ਵਿੱਚ ਗਗਨ ਰਾਣੋ ਜੋ ਯੂਨੀਅਨ ਦੇ ਆਗੂ ਸਾਹਿਬਾਨ ਨੇ, ਤਾਂ ਉਹਨਾਂ ਨੇ ਕਿਹਾ ਕਿ ਜੋ ਸ਼ਬਦਾਵਲੀ ਐਮਐਲਏ ਚੇਤਨ ਸਿੰਘ ਜੋੜਾਮਾਜਰਾ ਵੱਲੋਂ ਭਰੇ ਇਕੱਠ ਦੇ ਵਿੱਚ ਅਧਿਆਪਕਾਂ ਦੀ ਬੇਇੱਜ਼ਤੀ ਜਿਹੜੀ ਹੈ ਕੀਤੀ ਗਈ ਹੈ, ਬੱਚਿਆਂ ਦੇ ਮਾਪਿਆਂ ਦੇ ਸਾਹਮਣੇ ਜਿਹੜਾ ਅਜਿਹੀ ਸ਼ਬਦਾਵਲੀ ਬੋਲੀ ਗਈ ਹੈ, ਉਹ ਜਿਹੜੀ ਬਰਦਾਸ਼ਤ ਉਹ ਕੀਤੀ ਨਹੀਂ ਜਾਵੇਗੀ। ਕਿਉਂਕਿ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਕਿਹਾ ਕਿ ਖਾਸ ਤੌਰ ਤੇ ਜਿਹੜਾ ਸਕੂਲ ਦੇ ਵਿੱਚ ਰਾਜਨੀਤਿਕ ਲੀਡਰ ਸਾਹਿਬਾਨ ਦੀ ਇੰਟਰਫੇਅਰ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ, ਉਸ ਨੂੰ ਰਾਜਨੀਤੀ ਦਾ ਜਿਹੜਾ ਅਖਾੜਾ ਉਹ ਨਾ ਬਣਾਇਆ ਜਾਵੇ। ਸੋ ਆਪਣੇ ਪੱਧਰ ਤੇ ਜਿਹੜੀ ਉਹਨਾਂ ਨੇ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਵੀ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਚੇਤਨ ਸਿੰਘ ਜੋੜਾਮਾਜਰਾ ਨੇ ਜਨਤਾ ਦੇ ਸੱਥ ਦੇ ਵਿੱਚ ਜਿਹੜੀ ਮਾਫੀ ਉਹ ਨਾ ਮੰਗੀ ਤਾਂ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਸੋ ਹੁਣ ਦੇਖਣਾ ਹੋਵੇਗਾ ਕਿ ਚੇਤਨ ਸਿੰਘ ਜੋੜੇਮਾਜਰਾ ਮਾਫੀ ਮੰਗਦੇ ਨੇ।
ਵੀਡੀਓ ਵਾਲਾ ਵੈਸੇ ਕੋਈ ਗੱਲ ਨਹੀਂ, ਜਿਹੜੀ ਆਪਸ ਵਿੱਚ ਇੱਕ ਪਰਿਵਾਰ 'ਚ ਬੈਠ ਕੇ ਗੱਲਾਂ ਹੁੰਦੀਆਂ ਹੁੰਦੀਆਂ ਨੇ, ਉਹੀ ਗੱਲਬਾਤ ਹੈ ਕਿ ਸਕੂਲ ਦਾ ਜਿਹੜਾ ਇੱਕ ਡਿਸਪਲਿਨ ਹੈ, ਉਹ ਹੋਣਾ ਬਹੁਤ ਜ਼ਰੂਰੀ ਹੈ। ਔਰ ਕੱਲ ਮੈਂ ਦੇਖਿਆ ਚਾਲੀ ਟੀਚਰ ਨੇ ਉੱਥੇ ਔਰ ਉਹਨਾਂ ਦੇ ਵਿੱਚੋਂ ਸੱਤ ਟੀਚਰ ਬਿਨਾਂ ਦੱਸੇ ਐਬਸੈਂਟ ਨੇ ਔਰ ਕੁਝ ਟੀਚਰ ਪ੍ਰੋਗਰਾਮ ਹੋਣ ਦੇ ਬਾਵਜੂਦ ਵੀ ਆਫਿਸ ਦੇ ਵਿੱਚ ਬੈਠੇ ਨੇ। ਔਰ ਬੱਚੇ ਨੇ ਜਿਹੜੇ, ਕੁਝ ਮੈਂ ਇੱਕ ਬੱਚੀ ਦੇਖੀ ਜਿਹੜੀ ਆਫਿਸ ਦੇ ਪਿਛਲੇ ਪਾਸੇ, ਜਿੱਥੇ ਬਿਲਕੁਲ ਮਤਲਬ ਕਿ ਗਰਾਊਂਡ ਹੈ, ਉਧਰ ਬੱਚੀ ਉਧਰੋਂ ਬੱਚੀ ਆ ਰਹੀ ਸੀ। ਦੇਖੋ, ਬੱਚਿਆਂ ਦਾ ਸਕੂਲ ਦੇ ਵਿੱਚ ਇਸ ਤਰ੍ਹਾਂ ਪਿੱਛੋਂ ਆਉਣਾ ਤਾਂ ਕਿਤੇ ਨਾ ਕਿਤੇ ਮਨ ਨੂੰ ਡਰ ਲੱਗਦਾ ਕਿ ਕੋਈ ਇਹੋ ਜਿਹਾ ਇੰਸੀਡੈਂਟ ਹੋ ਜੇ, ਕਿਉਂਕਿ ਬੱਚੇ ਸਾਰੇ ਇੱਧਰਲੇ ਪਾਸੇ ਬੈਠੇ ਤੇ ਔਰ ਪਿੱਛੇ ਕੋਈ ਗੱਲਬਾਤ ਹੋ ਜੇ, ਬੜਾ ਔਖਾ ਹੋ ਜਾਂਦਾ।
ਨਹੀਂ, ਦੇਖੋ, ਪਿਛਲੇ ਦਿਨੀ ਜਿਹੜਾ ਮੈਂ ਸਕੂਲ 'ਚ ਗਿਆ ਸੀ, ਜੇ ਕਿਸੇ ਅਧਿਆਪਕ ਨੂੰ ਕੋਈ ਲੱਗਿਆ ਕਿ ਕੋਈ ਗਲਤ ਗੱਲ ਕਹੀ ਤਾਂ ਮੈਂ ਉਹਦੇ ਵਾਸਤੇ ਸਭ ਤੋਂ ਮਾਫੀ ਮੰਗਦਾ, ਕਿਉਂਕਿ ਟੀਚਰ ਨੇ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨੇ ਸਾਨੂੰ ਸੇਧ ਦੇਣੀ ਆ, ਉਹਨਾਂ ਦੇ ਮੁਤਾਬਕ ਹੀ ਅਸੀਂ ਸਾਰਾ ਕੁਝ ਸਿੱਖਣਾ। ਮੈਂ ਕੋਈ ਬਿਨਾਂ ਉਸ ਤੋਂ ਜਿਹੜੀ ਮਾਫੀ ਮੰਗਦਾ, ਕਿਉਂਕਿ ਉਹ ਸਾਡੇ ਬਹੁਤ ਸਤਿਕਾਰਯੋਗ ਨੇ। ਸੋ ਸਾਰੇ ਪੰਜਾਬ ਦੇ ਜਿੰਨੇ ਵੀ ਅਧਿਆਪਕ ਨੇ, ਸਭ ਤੋਂ ਹੀ ਮੈਂ ਮਾਫੀ ਮੰਗਦਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈ।
ਦੂਜੇ ਪਾਸੇ ਜੇਕਰ ਗੱਲ ਕੀਤੀ ਜਾਵੇ ਤਾਂ ਇਹ ਪਹਿਲਾ ਜਿਹੜਾ ਵਾਕਿਆ ਚੇਤਨ ਸਿੰਘ ਜੋੜੇ ਮਾਜਰੇ ਨਾਲ ਨਹੀਂ ਹੋਇਆ। ਪਹਿਲਾਂ ਵੀ ਜਦੋਂ ਸੱਤਾ ਦੇ ਵਿੱਚ ਉਹਨਾਂ ਨੂੰ ਪੰਜਾਬ ਦੇ ਕੈਬਨਿਟ ਮੰਤਰੀ ਵਜੋਂ ਜਿਹੜੀ ਹੈ ਵਜ਼ੀਰੀ ਦਿੱਤੀ ਗਈ ਤਾਂ ਹੈਲਥ ਡਿਪਾਰਟਮੈਂਟ ਦਿੱਤਾ ਗਿਆ, ਤਾਂ ਇੱਕ ਡਾਕਟਰ ਸਾਹਿਬਾਨ ਦੇ ਨਾਲ ਜਿਹੜਾ ਉਹਨਾਂ ਨੇ ਇਸ ਤਰ੍ਹਾਂ ਦੀ ਬਦਤਮੀਜ਼ੀ ਕੀਤੀ ਤਾਂ ਉਹਨਾਂ ਨੂੰ ਇੱਥੇ ਤੱਕ ਕਹਿ ਦਿੱਤਾ ਸੀ ਕਿ ਤੁਸੀਂ ਵੀ ਜਿਹੜਾ ਸਰਕਾਰੀ ਬੈੱਡ ਦੇ ਉੱਪਰ ਲੇਟ ਕੇ ਦੇਖੋ, ਜੇਕਰ ਤੁਸੀਂ ਨਹੀਂ ਲੇਟ ਸਕਦੇ ਤਾਂ ਆਮ ਲੋਕ ਕਿਸ ਤਰ੍ਹਾਂ ਲੇਟਣਗੇ, ਗੱਦੇ ਨਹੀਂ ਸਨ। ਤਾਂ ਇਸ ਤਰ੍ਹਾਂ ਜਿਹੜਾ ਆਪਾਂ ਕਹਿ ਸਕਦੇ ਹਾਂ ਡਾਕਟਰ ਸਾਹਿਬਾਨਾਂ ਤੇ ਭੜਕੇ ਤਾਂ ਵਿਰੋਧ ਬੜਾ ਹੋਇਆ। ਸਾਰੀ ਡਾਕਟਰੀ ਜਿਹੜੀ ਹੈ ਕਮਿਊਨਿਟੀ ਹੈ ਉਹ ਇਕੱਠੀ ਹੋਈ, ਰੋਸ ਪ੍ਰਦਰਸ਼ਨ ਕੀਤਾ। ਰੋਸ ਪ੍ਰਦਰਸ਼ਨ ਤੋਂ ਬਾਅਦ ਤਾਂ ਆਖਰਕਾਰ ਉਹਨਾਂ ਨੂੰ ਜਿਹੜਾ ਅਹੁਦੇ ਤੋਂ ਜਿਹੜਾ ਉਤਾਰ ਦਿੱਤਾ ਗਿਆ, ਫਿਰ ਦੂਜਾ ਮਹਿਕਮਾ ਦੇ ਦਿੱਤਾ ਗਿਆ। ਦੂਜੇ ਮਹਿਕਮੇ ਤੋਂ ਬਾਅਦ ਫਿਰ ਉੱਥੇ ਵੀ ਜਿਹੜਾ ਲਗਾਤਾਰ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਹੈ ਕਿਤੇ ਨਾ ਕਿਤੇ ਜਿਹੜੀ ਉਹਨਾਂ ਦੀ ਜਿਹੜੀ ਹੈ ਅਣਬਣ ਉਹ ਚੱਲਦੀ ਰਹੀ, ਤਾਂ ਪੰਜਾਬ ਸਰਕਾਰ ਨੇ ਉਹਨਾਂ ਤੋਂ ਉਹ ਵੀ ਜਿਹੜਾ ਮਹਿਕਮਾ ਉਹ ਖੋਹ ਲਿਆ। ਤਾਂ ਹੁਣ ਜਿਹੜੇ ਸਾਬਕਾ ਮੰਤਰੀ ਜਿਹੜੇ ਨੇ ਉਹ ਰਹਿ ਚੁੱਕੇ ਨੇ, ਬੇਸ਼ੱਕ ਉਹ ਐਮਐਲਏ ਸਾਹਿਬਾਨ ਨੇ। ਤਾਂ ਇਸ ਤਰ੍ਹਾਂ ਜਿਹੜੀ ਹੈ ਵਿਵਾਦ ਆ ਉਹ ਚੇਤਨ ਸਿੰਘ ਜੋੜੇ ਮਾਜਰੇ ਨਾਲ ਲਗਾਤਾਰ ਲੱਗਦਾ ਰਿਹਾ ਹੈ। ਸੋ ਜੇਕਰ ਪੰਜਾਬ ਦੇ ਐਮਐਲਏ ਸਾਹਿਬਾਨ ਇਸ ਤਰ੍ਹਾਂ ਅਧਿਆਪਕਾਂ ਦੇ ਨਾਲ ਸਲੂਕ ਕਰਨਗੇ, ਕਿਉਂਕਿ ਪੰਜਾਬ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਚੰਗੀ ਸਿੱਖਿਆ ਜਿਹੜੀ ਹੈ ਸਕੂਲ ਦੇ ਵਿੱਚ ਦੇ ਰਹੇ ਹਾਂ, ਚੰਗਾ ਹੈਲਥ ਸਿਸਟਮ ਬਣਾ ਰਹੇ ਹਾਂ, ਲੋਕਾਂ ਦੇ ਵਿੱਚ ਛਵੀ ਜਿਹੜੀ ਆਮ ਆਦਮੀ ਪਾਰਟੀ ਦੀ ਸਾਫ਼ ਹੋਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਜਦੋਂ ਅਜਿਹੀਆਂ ਤਸਵੀਰਾਂ, ਅਜਿਹੀ ਵੀਡੀਓ ਆਉਂਦੀ ਹੈ ਤਾਂ ਇੱਕ ਮੈਸੇਜ ਜਿਹੜਾ ਹੈ ਅਧਿਆਪਕਾਂ ਪ੍ਰਤੀ ਕੀ ਜਾਂਦਾ, ਉਹ ਦਰਸ਼ਕਾਂ ਨੂੰ ਜਿਹੜਾ ਜ਼ਰੂਰ ਕਿਤੇ ਨਾ ਕਿਤੇ ਜਿਹੜੀ ਹੈ ਅਧਿਆਪਕਾਂ ਨੂੰ ਸੱਟ ਲੱਗਦੀ ਹੈ। ਸੋ ਪੰਜਾਬ ਦੇ ਹੁਣ ਅਧਿਆਪਕ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਾਗਰੂਕ ਹੋ ਚੁੱਕੇ ਨੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਉਹ ਇੱਕ ਫਰੰਟ ਦੇ ਉੱਪਰ ਇਕੱਠੇ ਹੋ ਕੇ ਪ੍ਰਦਰਸ਼ਨ ਕਰਨਗੇ, ਜਾਂ ਫਿਰ ਆਉਣ ਵਾਲੇ ਇੱਕ ਦੋ ਦਿਨ ਦੇ ਵਿੱਚ ਕਿ ਚੇਤਨ ਸਿੰਘ ਜੋੜੇਮਾਜਰਾ ਜਿਹੜੇ ਨੇ ਉਹ ਮਾਫੀ ਮੰਗ ਲੈਣਗੇ। ਜੇਕਰ ਮਾਫੀ ਮੰਗ ਲੈਣਗੇ ਤਾਂ ਮੈਨੂੰ ਲੱਗਦਾ ਵੀ ਪੰਜਾਬ ਦੇ ਅਧਿਆਪਕ ਸਾਹਿਬਾਨ ਜਿਹੜੇ ਨੇ ਉਹ ਕਿਤੇ ਨਾ ਕਿਤੇ ਜਿਹੜਾ ਉਸ ਮਾਫੀ ਨੂੰ ਕਬੂਲ ਲੈਣਗੇ। ਸੋ ਦਰਸ਼ਕੋ, ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market, or scan Q R code to contact us. Taba Indian Cuisine, Tracy, find authentic Indian cuisine in Tracy, or scan Q R code to contact us. Bila Market, scan Q R code to contact us. Simi Valley Family Dental Office, or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us. Krishan Kumar Covered California Certified Agency Manager who can help you, your family and your small business with health insurance. Call at one eight seven seven, eight three zero, three two seven zero or scan Q R code to call or text.